ਮੈਂ ਟਾਟਾ ਕੰਪਨੀ ਆਈਪੀ ਇਨਵੈਸਟੀਗੇਸ਼ਨ ਅਫਸਰ ਹਾਂ ਜੀ। ਮਾਮਲਾ ਹੈ, ਨਕਲੀ ਨਮਕ ਫੜਿਆ ਜੀ। ਸਾਨੂੰ ਸਾਡੇ ਇਨਫੋਰਮਰ ਨੇ ਦੱਸਿਆ ਸੀ ਵੀ ਇਹ ਨਕਲੀ ਨਮਕ ਵੇਚਦਾ ਜੀ, ਔਜਲਾ ਫਾਟਕ ਦੇ ਨਾਲ ਬਿਲਕੁਲ ਇਹਦੀ ਸ਼ੌਪ ਹੈ ਜੀ।
ਕਿਸ ਨਾਮ ਤੋਂ?
ਇਹ ਐਸਐਸ ਟਰੇਡਰ ਦੇ ਨਾਮ ਤੇ ਜੀ। ਇਹ ਪਤਾ ਚੱਲਿਆ ਜੀ ਸਵਾ ਕੁ ਸਾਲ ਤੋਂ ਇਹ ਨਕਲੀ ਹਾਰਪਿਕ ਔਰ ਟਾਟਾ ਨਮਕ ਔਰ ਸਰਫ ਬੜੀ ਭਾ- ਮਤਲਬ ਕਿ ਛੋਟੇ ਛੋਟੇ ਦੁਕਾਨਦਾਰ ਆ ਜਿੰਨੇ ਵੀ Kapurthala 'ਚ ਹੈ, ਇਹ ਉਹਨਾਂ ਨੂੰ ਹੀ ਸਪਲਾਈ ਕਰਦਾ ਹੈ। ਆਪਾਂ ਅਸੀਂ ਪੁਲਿਸ ਨੂੰ ਨਾਲ ਪਹਿਲਾਂ ਐਸਐਸਪੀ ਸਾਹਿਬ ਨੂੰ ਆਪਾਂ ਇੱਕ ਕੰਪਲੇਨ ਲੈਟਰ ਦਿੱਤੀ ਸੀ ਅੱਜ ਤੋਂ ਚਾਰ ਦਿਨ ਪਹਿਲਾਂ, ਤੇ ਐਸਐਸਪੀ ਸਾਹਿਬ ਨੇ ਸਿਟੀ ਥਾਣੇ 'ਚ ਮਾਰਕ ਕੀਤੀ ਸੀਗੀ। ਅੱਜ ਅਸੀਂ ਪੰਜ ਬਾਰਾਂ ਦੋ ਹਜ਼ਾਰ ਪੱਚੀ ਨੂੰ ਅਸੀਂ ਪੁਲਿਸ ਨੂੰ ਨਾਲ ਲਿਜਾ ਕੇ ਉਸ ਦੁਕਾਨ ਤੇ ਰੇਡ ਕੀਤੀ ਤੇ ਭਾਰੀ ਮਾਤਰਾ 'ਚ ਅਸੀਂ ਨਮਕ ਫੜਿਆ ਜੀ।
ਪੂਰੇ ਫੜੇ?
ਇਕਤਾਲੀ ਬੋਰੇ ਫੜੇ ਆ ਜੀ। ਇੱਕ ਬੋਰੇ ਦੇ ਵਿੱਚ ਪੰਜਾਹ ਪੈਕਟ ਹੈ ਜੀ ਤੇ ਖੁੱਲੇ ਪੈਕਟ ਨਾਲ ਅਹ, ਛੱਬੀ ਪੈਕਟ ਨਾਲ ਖੁੱਲੇ ਪੈਕਟ ਪਕੜੇ ਆ ਜੀ।
ਇਹ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ?
ਇਹ ਸਾਨੂੰ ਅਫਸਰ, ਮੈਂ ਮਤਲਬ ਕਿ ਟੈਕਨੀਕਲ ਅਫਸਰ ਹੈਗਾ, ਉਹਦੇ ਕਰਕੇ ਸਾਨੂੰ ਨਕਲੀ ਔਰ ਅਸਲੀ ਦੀ ਪਹਿਚਾਣ ਪਤਾ ਲੱਗ ਜਾਂਦੀ ਹੈ। ਹਾਲੇ ਇਹ ਨਹੀਂ ਪਤਾ ਚੱਲਿਆ ਵੀ ਕਿੱਥੋਂ ਲਿਆਂਦਾ ਜਾਂ ਆਪ ਭਰਦਾ, ਇਹ ਨਹੀਂ ਪਤਾ ਚੱਲਿਆ ਹੈ। ਲੈ ਕੇ ਆਏ ਆ ਇਹਨੂੰ ਥਾਣੇ ਐਸਐਸ ਟਰੇਡਰ ਦੇ ਮਾਲਕ ਨੂੰ।
ਤੇ ਉਮੀਦ ਹੋਰ ਵੀ ਹੋਰ ਵੀ ਹੋਰ ਵੀ ਬੋਰੇ ਨਿਕਲ ਸਕਦੇ ਜੀ?
ਸ਼ਾਇਦ, ਦੇਖੋ ਹਾਲੇ ਕੀ ਜਦੋਂ ਤੱਕ ਪੁਲਿਸ ਇਨਵੈਸਟੀਗੇਸ਼ਨ ਦੇ ਵਿੱਚ।
ਕਿੰਨੇ ਟੋਟਲ ਬੋਰੇ ਸੀ?
ਇਕਤਾਲੀ ਜੀ।
ਇਹ ਸਾਡੇ ਕੋਲ ਇੱਕ ਟਾਟਾ ਕੰਪਨੀ ਵੱਲੋਂ ਕੰਪਲੇਂਟ ਮੌਸੂਲ ਹੋਈ ਸੀ ਕਿ ਇੱਥੇ Kapurthala ਦੇ ਵਿੱਚ ਕੋਈ ਕਰਿਆਨਾ ਸਟੋਰ ਤੇ ਡੁਪਲੀਕੇਟ ਨਮਕ ਵੇਚ ਰਿਹਾ, ਜੋ ਉਹਨਾਂ ਦੀ ਇੱਕ ਟੀਮ ਸਾਡੇ ਕੋਲ ਅੱਜ ਆਈ ਹੈ ਤੇ ਉਹਨਾਂ ਦੇ ਟੈਕਨੀਕਲ ਐਕਸਪਰਟ ਨੂੰ ਨਾਲ ਲੈ ਕੇ ਅਸੀਂ ਐਸਐਸ ਕਰਿਆਨਾ ਸਟੋਰ ਨੇੜੇ ਔਜਲਾ ਫਾਟਕ ਰੇਡ ਕੀਤੀ ਗਈ। ਉੱਥੋਂ ਕਰਿਆਨਾ ਸਟੋਰ ਤੋਂ ਜਿਹੜਾ ਇਕਤਾਲੀ ਬੋਰੇ ਜਿਹੜੇ ਪੰਜਾਹ ਪੰਜਾਹ ਕਿੱਲੋ ਦੇ ਟਾਟਾ ਕੰਪਨੀ ਦਾ ਜਿਹੜਾ ਜਾਅਲੀ ਡੁਪਲੀਕੇਟ ਨਮਕ ਬਰਾਮਦ ਕੀਤਾ। ਇਹ ਪੁੱਛਗਿੱਛ ਚੱਲ ਰਹੀ ਹੈ ਇਹਦੇ ਕੋਲੋਂ ਤੇ ਤਾਂ ਜੋ ਵੀ ਖੁਲਾਸੇ ਹੋਣਗੇ। ਹਾਂਜੀ, ਉਹਨਾਂ ਦੇ ਜਿਹੜੇ ਟੈਕਨੀਕਲ ਐਕਸਪਰਟ ਸੀਗੇ ਉਹਨਾਂ ਦੇ ਨਾਲ। ਹਾਂਜੀ, ਇਹਦੇ ਤੇ ਮੁਕੱਦਮਾ ਦਰਜ ਹੋ ਰਿਹਾ, ਕਾਪੀਰਾਈਟਸ ਦੀ ਧਾਰਾ ਲੱਗੀ।
ਮੈਂ ਟਾਟਾ ਕੰਪਨੀ ਆਈਪੀ ਇਨਵੈਸਟੀਗੇਸ਼ਨ ਅਫਸਰ ਹਾਂ ਜੀ। ਮਾਮਲਾ ਹੈ, ਨਕਲੀ ਨਮਕ ਫੜਿਆ ਜੀ। ਸਾਨੂੰ ਸਾਡੇ ਇਨਫੋਰਮਰ ਨੇ ਦੱਸਿਆ ਸੀ ਵੀ ਇਹ ਨਕਲੀ ਨਮਕ ਵੇਚਦਾ ਜੀ, ਔਜਲਾ ਫਾਟਕ ਦੇ ਨਾਲ ਬਿਲਕੁਲ ਇਹਦੀ ਸ਼ੌਪ ਹੈ ਜੀ।
ਕਿਸ ਨਾਮ ਤੋਂ?
ਇਹ ਐਸਐਸ ਟਰੇਡਰ ਦੇ ਨਾਮ ਤੇ ਜੀ। ਇਹ ਪਤਾ ਚੱਲਿਆ ਜੀ ਸਵਾ ਕੁ ਸਾਲ ਤੋਂ ਇਹ ਨਕਲੀ ਹਾਰਪਿਕ ਔਰ ਟਾਟਾ ਨਮਕ ਔਰ ਸਰਫ ਬੜੀ ਭਾ- ਮਤਲਬ ਕਿ ਛੋਟੇ ਛੋਟੇ ਦੁਕਾਨਦਾਰ ਆ ਜਿੰਨੇ ਵੀ Kapurthala 'ਚ ਹੈ, ਇਹ ਉਹਨਾਂ ਨੂੰ ਹੀ ਸਪਲਾਈ ਕਰਦਾ ਹੈ। ਆਪਾਂ ਅਸੀਂ ਪੁਲਿਸ ਨੂੰ ਨਾਲ ਪਹਿਲਾਂ ਐਸਐਸਪੀ ਸਾਹਿਬ ਨੂੰ ਆਪਾਂ ਇੱਕ ਕੰਪਲੇਨ ਲੈਟਰ ਦਿੱਤੀ ਸੀ ਅੱਜ ਤੋਂ ਚਾਰ ਦਿਨ ਪਹਿਲਾਂ, ਤੇ ਐਸਐਸਪੀ ਸਾਹਿਬ ਨੇ ਸਿਟੀ ਥਾਣੇ 'ਚ ਮਾਰਕ ਕੀਤੀ ਸੀਗੀ। ਅੱਜ ਅਸੀਂ ਪੰਜ ਬਾਰਾਂ ਦੋ ਹਜ਼ਾਰ ਪੱਚੀ ਨੂੰ ਅਸੀਂ ਪੁਲਿਸ ਨੂੰ ਨਾਲ ਲਿਜਾ ਕੇ ਉਸ ਦੁਕਾਨ ਤੇ ਰੇਡ ਕੀਤੀ ਤੇ ਭਾਰੀ ਮਾਤਰਾ 'ਚ ਅਸੀਂ ਨਮਕ ਫੜਿਆ ਜੀ।
ਪੂਰੇ ਫੜੇ?
ਇਕਤਾਲੀ ਬੋਰੇ ਫੜੇ ਆ ਜੀ। ਇੱਕ ਬੋਰੇ ਦੇ ਵਿੱਚ ਪੰਜਾਹ ਪੈਕਟ ਹੈ ਜੀ ਤੇ ਖੁੱਲੇ ਪੈਕਟ ਨਾਲ ਅਹ, ਛੱਬੀ ਪੈਕਟ ਨਾਲ ਖੁੱਲੇ ਪੈਕਟ ਪਕੜੇ ਆ ਜੀ।
ਇਹ ਤੁਹਾਨੂੰ ਕਿਸ ਤਰ੍ਹਾਂ ਪਤਾ
ਇਹ ਸਾਨੂੰ ਅਫਸਰ, ਮੈਂ ਮਤਲਬ ਕਿ ਟੈਕਨੀਕਲ ਅਫਸਰ ਹੈਗਾ, ਉਹਦੇ ਕਰਕੇ ਸਾਨੂੰ ਨਕਲੀ ਔਰ ਅਸਲੀ ਦੀ ਪਹਿਚਾਣ ਪਤਾ ਲੱਗ ਜਾਂਦੀ ਹੈ। ਹਾਲੇ ਇਹ ਨਹੀਂ ਪਤਾ ਚੱਲਿਆ ਵੀ ਕਿੱਥੋਂ ਲਿਆਂਦਾ ਜਾਂ ਆਪ ਭਰਦਾ, ਇਹ ਨਹੀਂ ਪਤਾ ਚੱਲਿਆ ਹੈ। ਲੈ ਕੇ ਆਏ ਆ ਇਹਨੂੰ ਥਾਣੇ ਐਸਐਸ ਟਰੇਡਰ ਦੇ ਮਾਲਕ ਨੂੰ।
ਤੇ ਉਮੀਦ ਹੋਰ ਵੀ ਆ, ਹੋਰ ਵੀ ਹੋਰ ਵੀ ਬੋਰੇ ਨਿਕਲ ਸਕਦੇ ਜੀ?
ਸ਼ਾਇਦ, ਦੇਖੋ ਹਾਲੇ ਕੀ ਜਦੋਂ ਤੱਕ ਪੁਲਿਸ ਇਨਵੈਸਟੀਗੇਸ਼ਨ ਦੇ ਵਿੱਚ।
ਕਿੰਨੇ ਟੋਟਲ ਬੋਰੇ ਸੀ?
ਇਕਤਾਲੀ ਜੀ।
ਇਹ ਸਾਡੇ ਕੋਲ ਇੱਕ ਟਾਟਾ ਕੰਪਨੀ ਵੱਲੋਂ ਕੰਪਲੇਂਟ ਮੌਸੂਲ ਹੋਈ ਸੀ ਕਿ ਇੱਥੇ Kapurthala ਦੇ ਵਿੱਚ ਕੋਈ ਕਰਿਆਨਾ ਸਟੋਰ ਤੇ ਡੁਪਲੀਕੇਟ ਨਮਕ ਵੇਚ ਰਿਹਾ, ਜੋ ਉਹਨਾਂ ਦੀ ਇੱਕ ਟੀਮ ਸਾਡੇ ਕੋਲ ਅੱਜ ਆਈ ਹੈ ਤੇ ਉਹਨਾਂ ਦੇ ਟੈਕਨੀਕਲ ਐਕਸਪਰਟ ਨੂੰ ਨਾਲ ਲੈ ਕੇ ਅਸੀਂ ਐਸ ਐਸ ਕਰਿਆਨਾ ਸਟੋਰ ਨੇੜੇ ਔਜਲਾ ਫਾਟਕ ਰੇਡ ਕੀਤੀ ਗਈ। ਉੱਥੋਂ ਕਰਿਆਨਾ ਸਟੋਰ ਤੋਂ ਜਿਹੜਾ ਇਕਤਾਲੀ ਬੋਰੇ ਜਿਹੜੇ ਪੰਜਾਹ ਪੰਜਾਹ ਕਿੱਲੋ ਦੇ ਟਾਟਾ ਕੰਪਨੀ ਦਾ ਜਿਹੜਾ ਜਾਅਲੀ ਡੁਪਲੀਕੇਟ ਨਮਕ ਬਰਾਮਦ। ਇਹ ਪੁੱਛਗਿੱਛ ਚੱਲ ਰਹੀ ਹੈ ਇਹਦੇ ਕੋਲੋਂ ਤੇ ਜੋ ਵੀ ਖੁਲਾਸੇ ਹੋਣਗੇ। ਹਾਂਜੀ, ਉਹਨਾਂ ਦੇ ਜਿਹੜੇ ਟੈਕਨੀਕਲ ਐਕਸਪਰਟ ਸੀਗੇ ਉਹਨਾਂ ਦੇ, ਹਾਂਜੀ, ਇਹਦੇ ਤੇ ਮੁਕੱਦਮਾ ਦਰਜ ਹੋ ਰਿਹਾ, ਕਾਪੀਰਾਈਟਸ ਦੀਆਂ ਧਾਰਾ ਲੱਗੀਆਂ।